ਹੋਰ ਮਿੱਤਰੋ, ਕੀ ਹਾਲ ਨੇ? Welcome ਹੈ ਤੁਹਾਡਾ ਅੱਜ ਦੇ ਨਵੇਂ ਵਲੋਗ 'ਚ। ਸਾਰਿਆਂ ਨਾਲੋਂ ਪਹਿਲਾਂ ਆਪਾਂ ਫੀਡ ਵਾਲੇ ਕਮਰੇ 'ਚ ਆ ਗਏ ਤੇ ਇੱਕ ਬਾਲਟੀ ਫੀਡ ਦੀ ਪਈ ਹੈ ਤੇ ਇੱਕ ਆਹ ਥੋੜ੍ਹਾ ਜਿਹਾ ਗੱਟਾ ਪਿਆ ਬਚਿਆ। ਪਹਿਲਾਂ ਗੱਟੇ ਨੂੰ ਲੈ ਚੱਲਾਂਗੇ, ਜੇ ਲੋੜ ਪਈ ਬਾਅਦ 'ਚ ਜਿਹੜੀ ਆ ਬਾਲਟੀ ਬਚੀ ਪਈ ਹੈ ਫੀਡ ਵਾਲੀ, ਇਹ ਲੈ ਚੱਲਾਂਗੇ। ਊਂ ਵੈਸੇ ਲੋੜ ਤਾਂ ਨਹੀਂ ਪੈਣੀ ਇਹਦੀ, ਪਰ ਇਹਨੂੰ ਕਿਰਾਂ ਇੱਕ ਵਾਰੀ ਸਾਈਡ 'ਤੇ ਰੱਖ ਦਿੰਦੇ ਹਾਂ ਆਪਾਂ ਤੇ ਗੱਟਾ ਲੈ ਚੱਲਦੇ ਹਾਂ ਫਾਰਮ 'ਤੇ, ਤੇ ਜੇ ਇਹਦੀ ਲੋੜ ਪਈ ਤਾਂ ਬਾਅਦ 'ਚ ਐਂਡ 'ਤੇ ਲੈ ਜਾਂਗੇ, ਨਹੀਂ ਉਹਨਾਂ ਵਧੀਆ ਸਰਜੂ। ਗੱਟਾ ਚੱਕ ਲੈਂਦਾ ਵੀ ਮੋਢੇ 'ਤੇ ਮੇਰੇ ਗੱਟਾ, ਤੇ ਇੱਧਰ ਆਪਾਂ ਗੇਟ ਖੋਲ੍ਹੀਏ ਫਾਰਮ ਦਾ ਪਹਿਲਾਂ ਤੇ ਅੰਦਰ ਵਗ ਚੱਲੀਏ। ਤੇ ਫਿਰ ਤੁਹਾਨੂੰ ਆਹ ਦੇਖੋ ਕਿਵੇਂ ਉਡੀਕੀ ਜਾਂਦੇ ਹੈਗੇ ਮੁਰਗੇ, ਸਾਰੇ ਫੀਡ ਦੇ ਭੁੱਖੇ ਨੇਗੇ। ਆਹ ਗੇਟ ਲਾ ਲਈਏ ਪਹਿਲਾਂ ਆਪਾਂ, ਕਦੇ ਜਾਂ ਇਹ ਨਾ ਬਾਹਰ ਨਿਕਲ ਜਾਣ ਜਾਂ ਜੋ ਕੁੱਤੇ ਨਾ ਅੰਦਰ ਆ ਜਾਣ, ਵੀ ਨੁਕਸਾਨ ਹੋਊਗਾ। ਤੇ ਹੁਣ ਬਾਈ ਦੇਖੋ, ਤੁਰਨ ਨੂੰ ਵੀ ਨਹੀਂ ਥਾਂ ਛੱਡੀ ਇਹਨਾਂ ਨੇ। ਆਹ ਇੱਕ ਤਾਂ ਚੁੰਝਾਂ ਹੀ ਮਾਰੀ ਜਾਂਦਾ ਮੇਰੇ ਫੀਡ 'ਤੇ, ਲੱਗ ਰਹੀ ਉਹ ਪੈਰ 'ਤੇ ਮਾੜੀ ਜਿਹੀ ਫੀਡ, ਉਹਤੇ ਹੀ ਚੁੰਝਾਂ ਮਾਰੀ ਜਾਂਦਾ ਸੀਗਾ। ਚਲੋ ਹੁਣ ਮੈਂ ਫੀਡ ਪਾ ਕੇ ਮਿਲਦਾ ਤੁਹਾਨੂੰ ਬਾਈ, ਇਹਨਾਂ ਨੂੰ ਫੀਡ ਪਾ ਦਾਂ, ਭੁੱਖੇ ਨੇ ਇਹ। ਫੀਡ ਵਾਲਾ ਕੰਮ ਡਨ ਕਰਤਾ ਬਈ ਆਪਾਂ, ਉੱਧਰੋਂ ਤਰਪਾਲਾਂ ਵੀ ਚੱਕਤੀਆਂ ਸਾਰੀਆਂ ਤੇ ਹੁਣ ਇੱਧਰੋਂ ਚੱਕਣ ਲੱਗ ਰਹੇ ਹਾਂ ਤਰਪਾਲਾਂ। ਵਧੀਆ ਧੁੱਪ ਲੱਗ ਜੂਗੀ ਫਾਰਮ 'ਚ, ਨਾਲੇ ਜਾਨਵਰ ਧੁੱਪ ਲਵਾ ਲੈਣਗੇ ਆਪਦੇ ਆਪ ਨੂੰ। ਚਲੋ ਹੁਣ ਜਿਹੜੇ ਮਾੜੀਆਂ ਮੋਟੀਆਂ ਤਰਪਾਲਾਂ ਰਹਿੰਦੀਆਂ ਨੇ ਆਪਾਂ ਉਹ ਚੱਕ ਦਈਏ, ਜਿਵੇਂ ਉੱਧਰੋਂ ਸਾਰੀਆਂ ਚੱਕਤੀਆਂ, ਪਿੱਛੋਂ ਵੀ ਤਰਪਾਲ ਚੱਕਤੀ, ਬਸ ਇੱਧਰਲੀ ਤਰਪਾਲ ਰਹਿ ਗਈ ਸਿਰੇ ਤੱਕ। ਇਹ ਚੱਕ ਕੇ, ਕਿਉਂਕਿ ਇੱਧਰੋਂ ਸਿੱਧੀ ਧੁੱਪ ਜਾਂਦੀ ਹੈ ਅੱਧੇ ਫਾਰਮ ਨੂੰ, ਤਾਂ ਇਹ ਚੱਕਣੀ ਜ਼ਰੂਰੀ ਹੈਗੀ, ਤਾਂ ਇਹਨੂੰ ਆਪਾਂ ਚੱਕ ਦਈਏ ਤੇ ਫੇਰ ਮਿਲਦੇ ਹਾਂ ਤੁਹਾਨੂੰ ਤੇ ਕਰਦੇ ਹਾਂ ਹੋਰ ਕੰਮਕਾਰ। ਲੋ ਬਈ, ਫੀਡ ਵਾਲਾ ਕੰਮ ਤਾਂ ਡਨ ਹੋ ਗਿਆ। ਹੁਣ ਆ ਗਏ ਆਪਾਂ ਵਿਹਲੇ ਤੇ ਤਰਪਾਲਾਂ ਵੀ ਚੱਕਤੀਆਂ ਤੇ ਇੱਧਰ ਮੁਰਗੇ ਆਪਦੇ ਆਪ ਨੂੰ ਧੁੱਪ ਲਵਾਈ ਜਾਂਦੇ ਨੇ ਵਧੀਆ ਤੇ ਫੀਡ ਖਾਈ ਜਾਂਦੇ ਆ। ਹੁਣ ਆਪਾਂ ਇਹਨਾਂ ਨੂੰ ਪਾਉਣੀ ਆ ਦਵਾਈ ਜਿਹੜੀ, ਉਹਦੇ ਵਾਸਤੇ ਆਪਾਂ ਟੈਂਕੀਆਂ 'ਚ ਪਾਣੀ ਪਾ ਲਈਏ। ਇੱਕ ਸਾਈਡ ਪਾਵਾਂਗੇ ਆਪਾਂ 100 ਲੀਟਰ ਪਾਣੀ, ਜਿਹੜਾ ਆਪਾਂ ਸਾਰਾ ਦਿਨ ਚਲਾਵਾਂਗੇ, ਤਾਂ ਉਹਦੇ ਕਰਕੇ ਆਪਾਂ ਇੱਧਰਲੀ ਟੈਂਕੀ ਦਾ ਪਹਿਲਾਂ ਪਾਣੀ ਬੰਦ ਕਰ ਲੈਂਦੇ ਹਾਂ ਵੀ ਇੱਧਰ ਪਾਣੀ ਨਾ ਜਾਵੇ, ਤੇ ਟੁੱਲੂ ਪੰਪ ਲਾ ਕੇ ਦੂਜੀ ਸਾਈਡ ਪਾਣੀ ਪਾ ਲੈਂਦੇ ਪੂਰਾ 100 ਲੀਟਰ, ਤਾਂ ਕਿ ਸ਼ਾਮ ਤੱਕ ਉਹ ਪਾਣੀ ਚੱਲ ਜੇ ਦਵਾਈ ਪਾ ਕੇ ਤੇ ਦਵਾਈ ਖਰਾਬ ਨਾ ਹੋਵੇ। ਇੱਧਰ ਆਪਾਂ ਗੇਟ ਪਾਲ ਦੋਹਾਂ ਦੇ ਸਹੀ ਕਰਤੇ, ਇਹ 'ਚ ਪਾਣੀ ਆਊਗਾ ਹੁਣ, ਉਹ 'ਚ ਨਹੀਂ ਜਾਂਦਾ ਬਈ, ਕਿਉਂਕਿ ਇਹ 'ਚ ਪਾਉਣੀ ਆਪਾਂ ਦਵਾਈ। ਤੇ ਹੁਣ ਜਾ ਕੇ ਪਾਉਣਾ ਦਵਾਈ ਮੋਟਰ 'ਤੇ, ਲੈ ਕੇ ਆਉਣੇ ਆਪਣੇ ਲੋਕਲ ਮੈਡੀਕਲ 'ਚੋਂ ਦਵਾਈ, ਨਾਲੇ ਟੁੱਲੂ ਪੰਪ ਲਾ ਕੇ ਭਰ ਦਈਏ ਪਾਣੀ। ਇੱਧਰ ਚਾਚਾ ਲੱਗ ਰਿਹਾ ਬਈ ਆਪਣਾ ਟੁੱਲੂ ਪੰਪ ਨੂੰ ਪਾਣੀ ਚਕਾਉਣ, ਤੇ ਇੱਧਰ ਟੁੱਲੂ ਪੰਪ ਰੱਖਿਆ ਹੋਇਆ, ਇਹਦੀ ਪਾਈਪ ਜਾਂਦੀ ਹੈ ਸਿੱਧੀ ਟੈਂਕੀਆਂ 'ਚ। ਉਹ ਜਿਹੜੇ ਕੇਲੇ ਦੇ ਦਰਖਤ ਲੱਗੇ ਹੋਏ ਆ ਉਹਦੇ ਪਿੱਛੇ ਆਪਣੀ ਟੈਂਕੀ ਤੇ। ਹੁਣ ਭਾਂਡਾ ਲਈਏ ਤੇ ਆਪਾਂ ਪਾਈਏ ਦਵਾਈ ਇਹਨਾਂ ਨੂੰ। ਇੱਧਰ ਮਿੱਤਰੋ ਆਪਾਂ ਛੋਟਾ ਡਰਿੰਕਰ ਚੱਕ ਲਿਆਂਦਾ, ਜਿਹੜਾ ਆਪਾਂ ਚੂਚਿਆਂ ਵੇਲੇ ਲਿਆਂਦਾ ਸੀ ਉਦੋਂ ਪਾਣੀ ਰੱਖਣ ਵਾਸਤੇ। ਇਹਨੂੰ ਆਪਾਂ ਕਿਰਾਂ ਇੱਕ ਵਾਰੀ ਸਾਫ਼ ਕਰ ਲਈਏ, ਬਾਹਲਾ ਗੰਦਾ ਜਿਹਾ ਹੋ ਰਿਹਾ, ਪਾਣੀ 'ਚੋਂ ਕੱਢ ਲਈਏ ਦੋ ਤਿੰਨ ਵਾਰੀ, ਵਧੀਆ ਸਾਫ਼ ਹੋ ਜਾਊਗਾ। ਫਿਰ ਇਹ 'ਚ ਦਵਾਈ ਪਾ ਕੇ ਜਾ ਕੇ ਟੈਂਕੀ 'ਚ ਪਾ ਦਾਂਗੇ, ਕਿਉਂਕਿ ਵੱਡੀ ਬਾਲਟੀ ਚੱਕਣੀ ਔਖੀ ਆ, ਉੱਥੇ ਪੌੜੀ ਚੜ੍ਹਦੇ ਹਾਂ ਜਦੋਂ ਫਿਰ ਔਖਾ ਹੋ ਜਾਂਦਾ। ਚਲੋ ਇੰਨਾ ਕੁ ਪਾਣੀ ਇਹ 'ਚ ਧਰ ਲੈਂਦੇ ਹਾਂ ਤੇ ਹੁਣ ਦਵਾਈ ਚੱਕ ਕੇ ਲਿਆਉਂਦੇ ਮਿੱਤਰੋ ਅੰਦਰੋਂ। ਇੱਧਰ ਆਪਣੇ ਲੋਕਲ ਮੈਡੀਕਲ 'ਤੇ ਆ ਗਏ ਤੇ ਚੱਕ ਲਈ ਦਵਾਈ, ਇਹ ਪਾਉਣੀ ਅੱਜ ਆਪਣੇ ਜਾਨਵਰਾਂ ਨੂੰ। ਆ ਜਿਹੜਾ ਉੱਪਰ ਇਹਦੇ ਨਾਪ ਪਿਆ, ਇਹ ਆਪਾਂ ਪਾਵਾਂਗੇ ਪੂਰੇ 3। ਇਹ ਨਾਲੇ ਦਵਾਈ ਦਿਖਾਉਣਾ ਤੁਹਾਨੂੰ ਕਿਹੜੀ ਹੈ। ਇੱਧਰ ਰੱਖ ਲਈ ਬਈ ਆਪਾਂ ਦਵਾਈ, ਇਹ 'ਚੋਂ ਇੱਕ ਢੱਕਣ ਕੱਢ ਲਿਆ। ਇਹ ਹੈਗੀ ਹੈ ਵੀਰਵੈਕ ਦੀ ਲੀਵਰ ਟੋਨਿਕ ਦੀ ਦਵਾਈ, ਬਰੋਟੋਨ ਮਤਲਬ। ਇਹ ਪਾਵਾਂਗੇ ਆਪਾਂ 3 ਢੱਕਣ, ਇੱਕ ਭਰ ਕੇ ਰੱਖ ਲਿਆ ਇੱਧਰ। ਇਹਨੂੰ ਪਹਿਲਾਂ ਆਪਾਂ ਇਹ 'ਚ ਪਾ ਦਿੰਦੇ ਹੈਗੇ ਡੱਬੇ 'ਚ, ਬਾਅਦ 'ਚ ਸਾਰੀ ਚੰਗੀ ਤਰ੍ਹਾਂ ਰਲਾ ਕੇ ਪਾ ਦਾਂਗੇ ਟੈਂਕੀ 'ਚ। ਲਓ ਮਿੱਤਰੋ, ਪਹਿਲਾ ਢੱਕਣ ਆਪਾਂ ਦਵਾਈ ਦਾ ਪਾਤਾ, ਹੁਣ ਜਿਹੜੇ ਰਹਿੰਦੇ ਦੋ ਨੇ ਉਹ ਵੀ ਪਾ ਦਈਏ। ਤੇ ਇੱਧਰ ਬਾਈ ਤਿੰਨੇ ਢੱਕਣ ਆਪਾਂ ਦਵਾਈ ਦੇ ਪਾਤੇ, ਆਖਰੀ ਸੀਗਾ। ਹੁਣ ਇਹਨੂੰ ਚੰਗੀ ਤਰ੍ਹਾਂ ਧੋ ਦਿੰਦੇ ਹੈਗੇ ਤਾਂ ਕਿ ਜਿਹੜੀ ਦਵਾਈ ਥੱਲੇ ਬੈਠੀ ਵੀ ਨਾ ਰਹਿ ਜੇ, ਤੇ ਹਿਲਾ ਵੀ ਦੇਵਾਂਗੇ ਨਾਲੇ। ਆਹ ਕੱਪ ਜਿਹਾ ਧੋਤਾ ਗਿਆ ਇਹਨੇ ਨਾਲ, ਹੁਣ ਇਹਨੂੰ ਡੰਡੇ ਨਾਲ ਚੰਗੀ ਤਰ੍ਹਾਂ ਹਿਲਾ ਦਾਂਗੇ ਵੀ ਦਵਾਈ ਥੱਲੇ ਬੈਠੀ ਨਾ ਰਹਿ ਜੇ।
ਲਓ ਬਈ, ਦਵਾਈ ਹਿਲਾ ਕੇ ਚੰਗੀ ਤਰ੍ਹਾਂ ਲੈਂਦੀ। ਹੁਣ ਆਪਾਂ ਜਾ ਕੇ ਪਾਉਣਾ ਉਹ ਟੈਂਕੀ 'ਚ। ਉਹ 'ਚ ਆਪਾਂ ਕਰ ਲਿਆ ਪੂਰਾ 100 ਲੀਟਰ ਪਾਣੀ ਤੇ ਹੁਣ ਪੌੜੀਆਂ ਚੜ੍ਹ ਕੇ ਪਾਉਣੇ ਆ ਦਵਾਈ ਉੱਤੇ। ਚੱਕੋ ਮਿੱਤਰੋ, ਰੱਬ ਦਾ ਨਾਂ ਲੈ ਕੇ ਦਵਾਈ ਪਾਤੀ ਆਪਣੀ ਟੈਂਕੀ 'ਚ ਹਿਲਾ ਕੇ ਚੰਗੀ ਤਰ੍ਹਾਂ। ਹੁਣ ਇਹ ਸਾਰੇ ਜਾਨਵਰ ਪੀ ਲੈਣਗੇ। ਇਹਦਾ ਐਂ ਫਾਇਦਾ, 100 ਲੀਟਰ 'ਚ ਜਿੰਨੀ ਕੁ ਕੁਆਂਟਿਟੀ 'ਚ ਬਣਦੀ ਹੈ ਦਵਾਈ ਪਾਉਣ, ਤਾਂ ਕਿ ਇਹ ਸਾਰੇ ਜਾਨਵਰ ਪੀ ਲੈਂਦੇ, ਚਾਹੇ ਛੋਟਾ ਹੋਵੇ ਚਾਹੇ ਵੱਡਾ ਜਾਨਵਰ, ਸਾਰੇ ਪੀ ਲੈਂਦੇ ਸ਼ਾਮ ਤੱਕ, ਕਿਉਂਕਿ ਉਦੋਂ ਤੱਕ ਸਾਰਿਆਂ ਨੂੰ ਪਿਆਸ ਲੱਗਦੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹੁਣ 2 ਦਿਨਾਂ ਦੀ ਗਰਮੀ ਵਧੀਆ ਹੋ ਰਹੀ ਹੈਗੀ ਦੁਬਾਰੇ, ਤਾਂ ਕਰਕੇ ਸਾਰੇ ਜਾਨਵਰ ਆਪਣੇ ਪਾਣੀ ਪੀ ਲੈਂਦੇ। ਹੁਣ ਚਲੋ ਚੱਲਦੇ ਹਾਂ ਆਪਾਂ ਘਰੇ, ਕਿਉਂਕਿ ਜਾਣਾ ਇੱਕ ਕੰਮ। ਘਰੇ ਆ ਕੇ ਗੱਡੀ ਕੱਢ ਲਈ ਮਿੱਤਰੋ, ਕਿਉਂਕਿ ਆਪਣੇ ਯਾਰ ਬੇਲੀ ਦੀ ਅਮਰੀਕਨ ਬੁਲੀ ਜਿਹੜੀ ਤੁਸੀਂ ਆਹ ਦੇਖ ਸਕਦੇ ਹੋ, ਥੋੜ੍ਹੀ ਜਿਹੀ ਬਿਮਾਰ ਹੈਗੀ। ਇਹਦੇ ਬਲੱਡ ਸੈਂਪਲ ਦੇ ਕੇ ਆਉਣੇ ਆਪਾਂ ਡਾਕਟਰ ਕੋਲੇ ਤੇ ਜਾਣਾ ਸ਼ਹਿਰ। ਉਸ ਕਰਕੇ ਆਪਾਂ ਹੁਣ ਇਹਨੂੰ ਲੈ ਕੇ ਚੱਲਦੇ ਹਾਂ ਮਿੱਤਰੋ ਸ਼ਹਿਰ ਤੇ ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ, ਨਾਲੇ ਦਿਖਾਉਣਾ ਕਿਵੇਂ ਹੁੰਦਾ ਇਹਦਾ ਟਰੀਟਮੈਂਟ ਤੇ ਕਿਵੇਂ ਲੈਂਦੇ ਇਹਦਾ ਬਲੱਡ ਦਾ ਸੈਂਪਲ। ਲੋ ਵੀ ਮਿੱਤਰੋ, ਦੁਕਾਨ ਤੇ ਪਹੁੰਚ ਗਏ ਆਪਾਂ ਤੇ ਫੀਮੇਲ ਚੱਕ ਲਈ ਆਪਣੇ ਯਾਰ ਬੇਲੀ ਨੇ। ਹੁਣ ਇਹਦਾ ਕਰਵਾਉਣਾ ਆਪਾਂ ਬਲੱਡ ਦਾ ਸੈਂਪਲ, ਨਾਲੇ ਇਹਦਾ weight check ਕਰਾ ਕੇ ਉਸ ਹਿਸਾਬ ਨਾਲ ਇਹਦਾ ਹੋਊਗਾ ਟਰੀਟਮੈਂਟ।
ਤੇਰੀ ਵੀਡੀਓ ਪਾਤੀ ਮੈਂ ਕੱਲ੍ਹ ਵਾਲੇ ਵਲੌਗ 'ਚ, ਬੜਾ ਸੋਹਣਾ ਲੱਗਦਾ।
ਆਪਾਂ ਚੱਲਦੇ ਨਾਲ, ਕਿਉਂਕਿ ਇਹ ਬਹੁਤ ਐਕਟਿਵ ਹੈਗੀ, ਇੱਕ ਜਾਣੇ ਤੋਂ ਸਾਂਭਣੀ ਔਖੀ ਹੈ।
ਹਾਂ।
ਨਾਲੇ ਇਹਦਾ weight ਵੂਟ ਕਰਾ ਲੈਂਦੇ, ਫਿਰ ਤੁਹਾਨੂੰ ਦਿਖਾਉਣਾ ਅੱਗੇ ਦੀਆਂ ਕਲਿੱਪਾਂ ਵੀ ਕਿਵੇਂ ਕੀ ਸਿਸਟਮ ਦਾ। ਥੋੜ੍ਹਾ ਜਿਹਾ ਆਪਾਂ ਨਾਲ ਲੱਗ ਜਾਈਏ, ਕਿਉਂਕਿ ਇਹ ਬਾਹਲੀ ਐਕਟਿਵ ਹੈ, ਜ਼ੋਰ ਮਾਰਦੀ ਹੈ। ਇੱਧਰ ਲਿਆਂਦਾ ਇਹਨੂੰ ਟਰੀਟਮੈਂਟ ਵਾਲੇ ਸੈਕਸ਼ਨ 'ਚ, ਜਿੱਥੇ ਡਾਕਟਰ ਸਾਹਿਬ ਇਹਦਾ ਬਲੱਡ ਲੈ ਰਹੇ ਆ ਸੈਂਪਲਾਂ ਵਾਸਤੇ। ਦੇਖੋ ਹਲੇ ਵੀ ਕਿੰਨੀ ਢੀਠ ਹੈ, ਟਿਕ ਕੇ ਨਹੀਂ ਖੜਦੀ, ਸੂਈ ਲੱਗ ਰਹੀ ਹੈ ਫਿਰ ਵੀ ਹਿੱਲਣੋਂ ਹਟਦੀ ਨਹੀਂ ਗੀ। ਦੋ ਤਿੰਨ ਬੰਦੇ ਤਾਂ ਇਹਨੂੰ ਪੱਕੇ ਹੀ ਚਾਹੀਦੇ ਜਦੋਂ ਇਹਦਾ ਕੋਈ ਮਾੜਾ ਮੋਟਾ ਹੋਵੇ, ਕਿਉਂਕਿ ਇੰਨਾ ਤੰਗ ਕਰਦੀ ਹੈ ਨਾ ਇਹ, ਸੈਂਪਲ ਦੇਣ ਲੱਗੀ ਤਾਂ ਬਾਹਲਾ ਤੰਗ ਕਰਦੀ ਹੈ। ਚਲੋ ਹੁਣ ਆਪਾਂ ਵੀ ਹੱਥ ਲਵਾ ਦਈਏ ਨਾਲ, ਮਾੜਾ ਜਿਹਾ ਤੰਗ ਕਰੀ ਜਾਂਦੀ ਹੈ। ਪੂਰੀ ਜੱਦੋ ਜਹਿਦ ਤੋਂ ਬਾਅਦ ਆਪਾਂ ਬਲੱਡ ਦਾ ਸੈਂਪਲ ਲੈ ਹੀ ਲਿਆ ਔਖਾ ਸੌਖਾ ਹੋ ਕੇ। ਹੁਣ ਇਹਨੂੰ ਭੇਜਦੇ ਹਾਂ ਲੈਬ 'ਚ ਤੇ ਦੇਖਦੇ ਹਾਂ ਕੀ ਰਿਪੋਰਟ ਆਉਂਦੀ ਹੈਗੀ। ਤੇ ਤੁਹਾਨੂੰ ਇੱਕ ਹੋਰ ਪੱਪੀ ਦਿਖਾਉਣਾ ਲੈਬਰੇ ਦਾ, ਜਿਹੜਾ ਹੋ ਰਿਹਾ ਬਿਮਾਰ ਹੈ, ਇੱਥੇ ਆਇਆ ਹੋਇਆ ਟਰੀਟਮੈਂਟ ਵਾਸਤੇ। ਦੇਖੋ ਬਈ ਕਿੰਨਾ ਪਿਆਰਾ ਜਿਹਾ ਪੱਪੀ ਹੈ, ਨਿੱਕਾ ਜਿਹਾ ਕਿਊਟ ਜਿਹਾ, ਵਿਚਾਰਾ ਬਿਮਾਰ ਹੋ ਰਿਹਾ ਇੱਥੇ ਹੈ। ਡਾਕਟਰ ਕਹਿੰਦਾ 2-3 ਦਿਨਾਂ ਦਾ ਇਹਦਾ ਟਰੀਟਮੈਂਟ ਚੱਲੀ ਜਾਂਦਾ। ਤੁਸੀਂ ਵੀ ਕਮੈਂਟਾਂ 'ਚ ਪ੍ਰੇ ਕਰਿਓ ਬਈ ਵੀ ਇਹ ਠੀਕ ਹੋ ਜੇ, ਵਾਹਿਗੁਰੂ ਅੱਗੇ ਅਰਦਾਸ ਕਰਿਓ। ਕਿੰਨਾ ਪਿਆਰਾ ਪੱਪੀ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਆਪਣਾ ਵਲੋਗ ਤੁਹਾਨੂੰ ਕਿਵੇਂ ਲੱਗਿਆ ਤੇ ਵਲੋਗ ਅੱਗੇ ਆਉਣ ਰੈਗੂਲਰ ਕਿ ਨਾ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।